FAZILKA ਦੇ ਨਾਲ ਲੱਗਦੇ ਪਿੰਡ ਸਲੇਮ ਸ਼ਾਹ ਵਿਖੇ ਇੱਕ ਘਰ ਵਿੱਚ ਅਚਾਨਕ ਅੱਗ ਲੱਗ ਗਈ ਅਤੇ ਅੱਗ ਲੱਗਣ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਮੌਕੇ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਗਿਆ ਅਤੇ ਫਾਇਰ ਬ੍ਰਿਗੇਡ 5-7 ਮਿੰਟਾਂ ਵਿੱਚ ਪਿੰਡ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ ਗਿਆ ਹੈ। ਜਾਣਕਾਰੀ ਦਿੰਦੇ ਹੋਏ ਘਰ ਵਾਲਿਆਂ ਅਤੇ ਫਾਇਰ ਬ੍ਰਿਗੇਡ ਅਤੇ ਆਸੇ-ਪਾਸੇ ਦੇ ਲੋਕਾਂ ਨੇ ਦੱਸਿਆ ਕਿ ਘਰ ਵਾਲੇ ਆਪਣੀ ਬਜ਼ੁਰਗ ਮਾਤਾ ਦੇ ਫੁੱਲ ਪਾਉਣ ਗਏ ਹੋਏ ਸੀ ਅਤੇ ਫੁੱਲ ਪਾ ਕੇ ਵਾਪਸ ਘਰ ਪਰਤੇ ਅਤੇ ਨਾਲ ਦੇ ਘਰੇ ਬੈਠੇ ਚਾਹ ਪਾਣੀ ਪੀ ਰਹੇ ਸੀ। ਇੱਧਰ ਘਰ ਵਿੱਚ ਬੱਚਿਆਂ ਵੱਲੋਂ ਲੈਪਟਾਪ ਚਾਰਜ ਲਗਾਇਆ ਹੋਇਆ ਸੀ। ਲੈਪਟਾਪ ਚਾਰਜ ਲੱਗੇ ਹੋਣ ਦੇ ਕਾਰਨ ਲੈਪਟਾਪ ਦੀ ਲੀਡ ਵਿੱਚ ਧਮਾਕਾ ਹੋ ਗਿਆ ਅਤੇ ਧਮਾਕਾ ਹੋਣ ਨਾਲ ਅੱਗ ਨੇ ਭਿਆਨਕ ਰੂਪ ਲੈ ਲਿਆ। ਘਰ ਵਿੱਚ ਪਿਆ ਲੱਖਾਂ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਇਹ ਜੋ ਲੈਪਟਾਪ ਹੈ ਉਹ ਬਿਸਤਰੇ ਤੇ ਪਿਆ ਸੀ ਅਤੇ ਬਿਸਤਰੇ ਮੰਜੇ ਵੀ ਸੜ ਗਏ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਕਿਸ ਤਰ੍ਹਾਂ ਕਮਰੇ ਦੇ ਹਾਲਾਤ ਹੋਏ ਹਨ ਅਤੇ ਫਾਇਰ ਬ੍ਰਿਗੇਡ ਵਾਲਿਆਂ ਦਾ ਕੀ ਕਹਿਣਾ ਹੈ ਅਤੇ ਮੌਕੇ ਤੇ ਪੁੱਜੇ ਲੋਕਾਂ ਦਾ ਤੇ ਆਸ ਪੜੋਸੀਆਂ ਦਾ ਕੀ ਕੁਝ ਕਹਿਣਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪ੍ਰੀਤ ਸਿੰਘ ਜੀ ਸਰ।
ਕੀ ਗੱਲਬਾਤ ਕੀ ਹੋਈ ਜੀ?
ਇਹਨਾਂ ਜੀ ਆਪਣੇ ਪਿੰਡ ਸਲੇਮ ਸ਼ਾਹ ਤੋਂ ਪੁਰਾਣਾ ਤੋਂ ਇਹਨਾਂ ਨੇ ਸੂਚਨਾ ਦਿੱਤੀ ਕਿ ਫਾਇਰ ਫੋਨ ਕੀਤਾ ਉਹਨਾਂ ਨੇ ਵੀ ਅੱਗ ਲੱਗ ਗਈ ਹੈ ਤੇ ਜਲਦੀ ਤੋਂ ਜਲਦੀ ਪਹੁੰਚੋ। ਅਸੀਂ ਉਵੇਂ ਕਰਨ ਛੇਤੀ ਤੋਂ ਨਿਕਲੇ ਤੇ ਟਾਈਮ ਤੇ ਪਹੁੰਚੇ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਹੋਵੇਗਾ ਜੀ ਆਪਣੇ 2.5-3 ਕੁ ਲੱਖ ਦਾ।
ਕੋਈ ਅੱਗ ਦਾ ਕਾਰਨ ਪਤਾ ਲੱਗ ਰਿਹਾ ਹੈ, ਕਿਵੇਂ ਲੱਗੀ ਸੀ?
ਅੱਗ ਸਪਾਰਕਿੰਗ ਹੀ ਮੈਨੂੰ ਤਾਂ ਲੱਗ ਰਿਹਾ ਜੀ, ਸਪਾਰਕਿੰਗ ਹੋਈ ਹੈ।
ਹੁਣ ਕਾਬੂ ਪਾ ਲਿਆ ਗਿਆ ਜੀ?
ਕਾਬੂ ਪਾ ਲਿਆ ਗਿਆ ਜੀ।
ਕਿੰਨਾ ਕੁ ਟਾਈਮ ਲੱਗਿਆ ਜੀ ਅੱਗ ਤੇ ਕਾਬੂ ਪਾਉਣ ਤੇ?
ਆਪਣੇ ਇਹੀ ਹੋਈ 20-25 ਮਿੰਟ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਭਾਸ਼ ਹੈ ਜੀ।
ਕੀ ਗੱਲਬਾਤ ਕੀ ਹੋਈ ਜੀ?
ਗੱਲਬਾਤ ਇਹ ਹੈ ਕਿ ਬੱਚੇ ਲੈਪਟਾਪ ਤੇ ਕੰਮ ਕਰਦੇ ਸੀ, ਲੈਪਟਾਪ ਅੰਦਰ ਲੱਗਿਆ ਸੀ ਚਾਰਜ ਤੇ, ਉਹ ਅਚਾਨਕ ਬਸ ਲੀਡ ਫਟਣ ਕਾਰਨ ਹੀ ਇਹ ਸਾਰਾ ਹਾਦਸਾ ਹੋ ਗਿਆ ਜੀ। ਮੰਜੇ ਤੇ ਲੱਗਿਆ ਸੀ, ਜਿਵੇਂ ਬਿਸਤਰੇ ਪਏ ਸੀ, ਸੁਣਨੇ ਚ ਆਇਆ। ਮੈਂ ਵੀ ਸ਼ੌਪ ਹੈ ਦੁਕਾਨ ਮੰਡੀ, ਹੁਣੇ ਪਹੁੰਚਿਆ ਤੇ ਸਾਰਾ ਕੁਝ ਦੇਖਿਆ, ਲੈਪਟਾਪ ਫਟਣ ਕਰਕੇ ਹੋਇਆ ਸਾਰਾ ਕੁਝ।
ਕਿੰਨਾ ਕੁ ਨੁਕਸਾਨ ਦੀ ਅਗਰ ਗੱਲ ਕਰੀਏ ਤਾਂ ਹੋ ਗਿਆ?
ਨੁਕਸਾਨ ਤਾਂ ਜੀ ਹੁਣ ਕਾਫੀ ਹੋ ਗਿਆ, ਜਿਵੇਂ ਆਲਮੋਸਟਲੀ ਛੱਤਾਂ ਦਾ ਵੀ ਜਿਹੜਾ ਨੁਕਸਾਨ ਹੈ, ਫਰਨੀਚਰ ਦਾ ਕਾਫੀ ਸਮਾਨ ਹੈ, ਬਿਸਤਰੇ ਸੜ ਗਏ ਹੈ, ਘਰ ਦਾ ਜਿਹੜਾ ਕੀਮਤੀ ਸਮਾਨ ਕਾਫੀ ਜਲ ਗਿਆ।
ਕਿੱਥੋਂ ਦਾ ਹੈ ਵਾਕਿਆ, ਕਿੱਥੋਂ ਦਾ ਜੀ?
ਵਾਕਿਆ ਪਿੰਡ ਸਲੇਮ ਸ਼ਾਹ ਦਾ ਜੀ।
ਫਾਇਰ ਬ੍ਰਿਗੇਡ ਕਿੰਨੀ ਕੁ ਦੇਰ ਚ ਆ ਗਈ ਸੀ ਜੀ?
5-7 ਮਿੰਟ, 5-7 ਮਿੰਟਾਂ ਬਾਅਦ ਹੀ ਪਹੁੰਚ ਗਈ।
ਹੁਣ ਪੂਰਾ ਕਾਬੂ ਪਾ ਲਿਆ ਗਿਆ ਜੀ ਅੱਗ ਤੇ?
ਹਾਂ, ਪੂਰਾ ਕਾਬੂ ਪਾ ਲਿਆ ਗਿਆ। ਫਿਲਹਾਲ ਹਾਲਾਤ ਸਥਿਰ ਨੇ ਹੁਣ, ਐਸੀ ਕੋਈ ਗੱਲ ਨਹੀਂ। ਪਰਮਾਤਮਾ ਦਾ ਸ਼ੁਕਰ ਹੈ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਆਲਮੋਸਟਲੀ ਜੋ ਘਰ ਦਾ ਨੁਕਸਾਨ ਤਾਂ ਤੁਹਾਡੇ ਸਾਹਮਣੇ ਹੀ ਹੈ, ਜੋ ਕਾਫੀ ਹੋ ਗਿਆ।
ਕਹਿੰਦੇ ਘਰ ਦੇ ਕਿਤੇ ਗਏ ਹੋਏ ਸੀ ਜੀ?
ਹਾਂ, ਘਰ ਦੇ ਇਹਨਾਂ ਦੀ ਮਾਤਾ ਦੀ ਡੈਥ ਹੋ ਗਈ ਸੀ, ਉਹ ਫੁੱਲ ਲੈ ਕੇ ਗਏ ਹੋਏ ਸੀ ਮਾਤਾ ਦੇ ਆਪ। ਹਾਂ, ਬਸ ਪਹੁੰਚੇ ਹੀ ਨੇ, ਨਾਲ ਦਾ ਇਹਨਾਂ ਦਾ ਭਾਈ ਸਾਹਿਬ ਦਾ ਘਰ ਹੈ, ਉਧਰ ਬੈਠੇ ਸੀ ਤੇ ਪਿੱਛੋਂ ਇਹ ਸਾਰਾ ਭਾਣਾ ਵਰਤ ਗਏ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਬੱਬੀ ਖੋਸਾ ਜੀ।
ਕੀ ਵਾਰਦਾਤ ਕੀ ਹੋਈ ਜੀ?
ਅੰਦਰ ਜੀ ਲੈਪਟਾਪ ਫਟਿਆ ਕਹਿੰਦੇ, ਲੈਪਟਾਪ ਬੱਚੇ ਨੇ ਲਾਇਆ ਸੀਗਾ, ਲੈਪਟਾਪ ਫਟ ਗਿਆ ਤੇ ਲੈਪਟਾਪ ਤੋਂ ਬਾਅਦ ਜਿਹੜਾ ਅੱਗ ਫੈਲ ਗਈ, ਪੂਰੀ ਕੋਠੀ ਦਾ ਰੰਗ ਤੁਹਾਨੂੰ ਵੇਖ ਹੀ ਲਿਆ ਕਿ ਸਾਰਾ ਕਾਲਾ ਹੋ ਚੁੱਕਿਆ ਹੈ। ਕੋਈ ਨੁਕਸਾਨ 2.5 ਲੱਖ ਦਾ ਨਹੀਂ ਗਿਣਿਆ, ਨੁਕਸਾਨ ਜਿਹੜਾ ਸਾਰੀ ਕੋਠੀ ਖਰਾਬ ਹੋ ਚੁੱਕੀ ਹੈ। 10 ਲੱਖ ਦਾ ਵੀ ਗਿਣ ਲਓ ਤਾਂ ਵੀ ਘੱਟ ਹੈ ਜੀ, ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ। ਚਲੋ ਜਿੰਨਾ ਵੀ ਨੁਕਸਾਨ ਹੋਇਆ ਜੀ, ਇਹਨਾਂ ਦੇ ਪਰਿਵਾਰ ਨੂੰ ਬਹੁਤ ਵੱਡਾ ਦੁੱਖ ਹੈ ਜੀ। ਅੱਜ ਇਹਨਾਂ ਦੇ ਥੋੜ੍ਹੇ ਦਿਨ ਪਹਿਲਾਂ ਤਾਂ ਮਾਤਾ ਜੀ ਦੀ ਡੈਥ ਹੋ ਚੁੱਕੀ ਹੈ, ਪਰਿਵਾਰ ਦਾ ਆਉਣ ਜਾਣ ਲੱਗਿਆ ਹੋਇਆ ਹੈ।
ਕਿੱਥੋਂ ਦੀ ਵਾਰਦਾਤ, ਕਿੱਥੋਂ ਦੀ?
ਇਹ ਪਿੰਡ ਸਲੇਮ ਸ਼ਾਹ ਜੀ, ਪੁਰਾਣਾ ਸਲੇਮ ਸ਼ਾਹ ਜੀ ਸਾਡਾ, ਸਾਡੇ ਸਰਪੰਚ ਜੀ ਬੀਬਾ ਕ੍ਰਿਸ਼ਨਾ ਰਾਣੀ ਜੀ ਹੈਗੇ ਆ ਇਸ ਪਿੰਡ ਦੇ।
ਪਤਾ ਕਿਵੇਂ ਲੱਗਿਆ ਜੀ ਅੱਗ ਲੱਗ ਗਈ?
ਇਹ ਪਤਾ ਜੀ, ਇਹ ਛੋਟੀ ਬੱਚੀ ਸੀ, ਲੈਪਟਾਪ ਲਾ ਕੇ ਪਰਲੇ ਘਰੇ ਗਈ ਹੈ, ਉਧਰ ਬੈਠੇ ਹੋਏ ਸੀ ਨਾ, ਮਰਗ ਜਿਵੇਂ ਹੋਈ ਹੈ, ਪਰਿਵਾਰ ਉਧਰ ਬੈਠਦਾ ਹੈ। ਤੇ ਫੁੱਲ ਲੈ ਕੇ ਆਏ, ਫੁੱਲ ਤਰਾ ਕੇ ਆਏ ਜੀ ਅੱਜ ਹੀ, ਤੇ ਇਸ ਕਰਕੇ ਪਰਿਵਾਰ ਸਾਰਾ ਉਧਰ ਹੀ ਬੈਠਦਾ ਜੀ, ਮਾਤਾ ਉਧਰ ਰਹਿੰਦੀ ਸੀਗੀ ਤੇ ਪਤਾ ਲੱਗਿਆ ਜੀ ਧੂੰਆਂ ਨਿਕਲ ਰਿਹਾ ਤੇ ਪਿੰਡ 'ਚ ਹੋਕਾ ਆਇਆ ਸਪੀਕਰ ਤੇ, ਫਾਇਰ ਬ੍ਰਿਗੇਡ ਨੂੰ ਜਲਦੀ ਜਲਦੀ ਫੋਨ ਕੀਤਾ ਤੇ ਪਹਿਲਾਂ ਪਿੰਡ ਵਾਸੀਆਂ ਨੇ ਸਾਰਿਆਂ ਨੇ ਕਾਬੂ ਪਾ ਲਿਆ।
ਕਿੰਨੀ ਕੁ ਦੇਰ ਚ ਪਹੁੰਚ ਗਈ ਸੀ ਫਾਇਰ ਬ੍ਰਿਗੇਡ?
ਫਾਇਰ ਬ੍ਰਿਗੇਡ ਜੀ ਸਾਰੇ ਟੋਟਲ 6-7 ਮਿੰਟ ਲੱਗੇ ਜੀ।
ਤਾਂ ਹੁਣ ਉਹਨਾਂ ਨੇ ਮੌਕੇ ਤੇ ਇੱਥੇ ਪਾ ਲਿਆ ਜੀ ਪੂਰਾ ਅੱਗ ਦੇ ਉੱਤੇ ਕਾਬੂ?
ਕਾਬੂ ਪਹਿਲਾਂ ਹੀ ਪਾ ਲਿਆ ਸੀ ਅਸੀਂ, ਫਟਾਫਟ ਉਹਨਾਂ ਦੀ ਪਾਈਪ ਲਾਈ ਹੈ ਤੇ ਬਾਕੀ ਸਾਡੇ ਕਾਬੂ ਪਿੰਡ ਵਾਸੀਆਂ ਨੇ ਪਾ ਹੀ ਲਿਆ ਸੀ। ਉਹਨਾਂ ਨੇ ਵੀ ਮਦਦ ਕੀਤੀ ਜੀ ਪੂਰੀ, ਆਉਣ ਵਿੱਚ ਜਲਦੀ ਆਏ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ, ਬਸ ਅੰਦਰ ਕੱਪੜਾ ਲੀੜਾ, ਬੈੱਡ, ਸਾਰੀ ਕੋਠੀ ਦਾ ਰੰਗ ਖਰਾਬ ਹੋ ਗਿਆ ਜੀ ਪੂਰਾ, ਧੂੰਆਂ ਬਹੁਤ ਜ਼ਿਆਦਾ ਬਣ ਚੁੱਕਾ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।